ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਇਤਿਹਾਸ ਲੈ ਕੇ, ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਪ੍ਰਕਾਸ਼ ਕੀਤਾ ਜਾ ਰਿਹਾ ਹੈ। ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਮਾਸਟਰ ਬਲਵਿੰਦਰ ਸਿੰਘ ਜੀ ਸ਼ੇਖੋਂ। ਉਹਨਾਂ ਕੋਲ ਅਸੀਂ ਅੱਜ ਜਾਣਾਂਗੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਅਗਲੀ ਲੜੀ, ਯਾਨੀ ਭਾਗ ਚੌਥਾ ਦਾ ਇਤਿਹਾਸ। ਸਤਿ ਸ਼੍ਰੀ ਅਕਾਲ ਸ਼ੇਖੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸ਼ੇਖੋਂ ਸਾਹਿਬ, ਸਾਨੂੰ ਲੜੀ ਨੰਬਰ 4 ਭਾਗ ਚੌਥੇ ਦਾ ਅੱਗੇ ਇਤਿਹਾਸ ਦੱਸੋ, ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਤੁਸੀਂ ਕਰ ਰਹੇ ਜੀ।
ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ, ਤੁਹਾਡਾ ਸਤਿਕਾਰ ਕਰਦੇ ਹਾਂ। ਸੰਧੂ ਸਾਹਿਬ, ਚੌਥੇ ਭਾਗ ਤੋਂ ਸ਼ੁਰੂ ਇਹ ਹੁੰਦਾ ਕਿ ਅਜੇ ਚੜ੍ਹਤ ਸਿੰਘ ਜੀ ਜਿਹੜੇ ਅਹਿਮਦਾਬਾਦ ਦੇ ਵਿੱਚ ਸੀਗੇ। ਹਾਂਜੀ। ਤੇ ਲੜਾਈ ਚੱਲਦੀ ਪਈ ਸੀ। ਉੱਥੇ ਖਬਰਾਂ ਪਹੁੰਚ ਗਈਆਂ ਕਿ ਰੋਹਤਾਸ ਜਿਹੜਾ ਇੱਕ ਸ਼ਹਿਰ ਸੀ, ਹਾਂਜੀ, ਉੱਥੋਂ ਦਾ ਹਾਕਮ ਨੂਰੁੱਦੀਨ ਸ਼ਾਹ, ਨੂਰੁੱਦੀਨ, ਮੈਂ ਦੁਬਾਰਾ ਸ਼ੁਰੂ ਕਰ ਦੇਣਾ ਉਸ ਤੋਂ ਬਾਅਦ ਪੂਰੇ ਦਾ ਪੂਰਾ ਹੀ। ਠੀਕ ਹੈ। ਅਹਿਮਦਾਬਾਦ ਵਿੱਚ ਅਜੇ ਚੜ੍ਹਤ ਸਿੰਘ ਉੱਥੇ ਸੀਗੇ। ਹਾਂਜੀ। ਤੇ ਉੱਥੇ ਖਬਰਾਂ ਪਹੁੰਚੀਆਂ ਕਿ ਰੋਹਤਾਸ ਦੇ ਵਿੱਚ ਨੂਰੁੱਦੀਨ ਖਾਮ ਖਾਮੀ ਜਾਈ, ਜੋ ਕਿ ਅਹਿਮਦ ਸ਼ਾਹ ਅਬਦਾਲੀ ਵੱਲੋਂ ਉਸ ਇਲਾਕੇ ਦਾ ਫੌਜਦਾਰ ਥਾਪਿਆ ਗਿਆ ਸੀ। ਤੇ ਉਸ ਨੇ ਕਹਿੰਦੇ ਕਿ ਬੜੀ ਅੱਤ ਚੁੱਕੀ ਹੋਈ ਸੀ ਤੇ ਹਿੰਦੂ ਨੂੰ ਬਹੁਤ ਤੰਗ ਕਰ ਰਿਹਾ ਸੀ। ਤੇ ਇਸ ਗੱਲ ਦਾ ਜਦ ਪਤਾ ਚੜ੍ਹਤ ਸਿੰਘ ਨੂੰ ਲੱਗਾ, ਉਹਦੇ ਕੋਲ ਗੱਲ ਬਰਦਾਸ਼ਤ ਨਹੀਂ ਹੋਈ। ਉਸ ਨੇ ਉਸੇ ਟਾਈਮ ਦੇ ਉੱਤੇ ਆਪਣੇ ਨਾਲ ਸਾਥੀਆਂ ਨੂੰ ਲੈ ਕੇ ਤੇ ਰੋਹਤਾਸ ਤੇ ਹੱਲਾ ਬੋਲ ਦਿੱਤਾ। ਅੱਗੋਂ ਜਿਹੜਾ ਨਸੀਰੁੱਦੀਨ ਸ਼ਾਹ ਸੀਗਾ, ਉਹਨੇ ਵੀ ਅੱਗੋਂ ਕਾਫੀ ਇਹਨਾਂ ਦਾ ਟਾਕਰਾ ਕੀਤਾ ਤੇ ਕਾਫੀ ਦਿਨ ਜੰਗ ਚੱਲਦੀ ਰਹੀ। ਹਾਂਜੀ। ਜੰਗ ਚੱਲਣ ਦੇ ਵਿੱਚ ਵਿੱਚ ਹੀ ਕਿ ਕੀ ਹੋਇਆ ਕਿ ਲੜਾਈ ਜ਼ਿਆਦਾ ਚੱਲਣ ਕਰਕੇ ਨੂਰੁੱਦੀਨ ਖਾਮ ਖਾਮੀ ਕੋਲੋਂ ਇਹਦਾ ਮੁਕਾਬਲਾ ਨਹੀਂ ਹੋ ਸਕਿਆ। ਉਹ ਮੈਦਾਨ ਛੱਡ ਕੇ ਭੱਜ ਗਿਆ। ਜਦ ਮੈਦਾਨ ਛੱਡ ਕੇ ਭੱਜ ਗਿਆ ਤੇ ਸਰਦਾਰ ਚੜ੍ਹਤ ਸਿੰਘ ਨੇ ਕਿਲ੍ਹੇ ਤੇ ਕਬਜ਼ਾ ਕਰ ਲਿਆ। ਨਾਲ ਲੱਗਦਾ ਸ਼ਹਿਰਾਂ ਤੇ ਵੀ ਆਪਣੇ ਲਾਗੇ ਲਾਗੇ ਸਾਰੇ ਆਪਣੀ ਫੌਜ ਨੂੰ ਵਸਾ ਦਿੱਤਾ ਤੇ ਕਬਜ਼ਾ ਕਰ ਲਿਆ। ਹਾਂਜੀ। ਕਬਜ਼ਾ ਕਰਕੇ ਤੇ ਸਰਦਾਰ ਚੜ੍ਹਤ ਸਿੰਘ ਜਿਹੜਾ ਧੰਨੀ ਵੱਲ ਨੂੰ ਤੁਰ ਪਏ।
تے اگوں اجے ترے ای آ تے اوتھے پتہ لگا کہ جموں دی حکومت دے وچ راجہ رنجیت رائے، اوہدی حکومت سی تے اوہنے کی کیتا کہ اپنے وڈے بیٹے برج راج نوں چھڈ کے تے دلیر سنگھ نوں گدی دے دتی۔ ایہدے نال جیہڑا برج راج سیگا، اوہ بڑا وچارا مایوس ہویا تے اوہناں دی پریوارک لڑائی شروع ہو گئی۔ ہاں جی۔ جد پریوارک لڑائی شروع ہو گئی تے پریوارک لڑائی دے وچ جیہڑا دلیر سنگھ سی، اوہدے کول تے حکومت سیگی۔ ہاں جی۔ تے اوہدا پتا وی اوہدے نال سی تے برج راج دے کول کچھ نہیں، ایہدے کول بہتی دیر اوہناں دا مقابلہ نہیں کیتا گیا۔ جد مقابلہ نہیں کیتا گیا تے اپنی ہار من کے سردار چڑھت سنگھ کول آ گیا۔ ہاں جی۔ چڑھت سنگھ کول آ کے ایہنے فریاد کیتی، فریاد کیتی وی سردار جی، میرا حق جیہڑا سیگا، میرے بھرا نوں میرے پتا نے دے دتا ہے تے میرے نال بہت انیاں ہویا تے انیاں ہون دے باوجود وی میری کوئی سنائی نہیں ہو رہی تے تسیں میری مدد کرو۔ ہاں جی۔ تے میں تہانوں منہ بولا نذرانہ وی دیواں گا۔ چڑھت سنگھ نے اوہناں دی گل نوں قبول لیا تے ایہہ کہہ تا وی چلو تیرے نال انیاں ہویا تے تہانوں پتہ ہی ہے کہ انیاں نوں بہت اوہ ماڑا سمجھدے سیگے وی کسے نال وی نہیں ہون دیندے اوہناں دناں دے وچ۔ ایہہ ایہناں دی خاصیت سی سرداراں دی۔ بالکل۔ تے اوہ نا ایہہ گل من کے تے جموں ول نوں اپنی لے کے سلطنت تے تر پئے۔ اگوں جیہڑا رنجیت رائے سیگا، اوہنے کی کیتا کہ بھنگی سرداراں دی مدد لے لئی۔ ہاں جی۔ بھنگی سرداراں دی مدد لے کے تے ایہناں دے مقابلے تے کھڑے کر تے۔ ایہناں دے کھڑے کر تے تے اوہ جد ایدھروں ایہہ جا رہے سی تے اودھروں اوہناں دی سردار آ رہے سی، بھنگی سردار، تے ظفروال دے لاگے آن کے تے ایہناں دا، ظفروال سہار کوئی ہیگا علاقہ، ہاں جی۔ اوہدے لاگے آن کے تے ایہناں دے ٹاکرے ہو گئے تے اوتھے لڑائی شروع ہو گئی۔ آپو چوں دی لڑدے رہے تے تھوڑے کو دناں بعد کی ہویا کہ لڑائی چل رہی سی تے سردار چڑھت سنگھ دی بندوق اوہناں دے ہتھ وچ ہی پھٹ گئی۔ اچھا۔ اپنی بندوق پھٹ گئی۔ ٹھیک ہے۔ ایہہ گل ہیگی آ 1774 دی۔ تے اوہ ہتھ وچ بندوق پھٹن نال چڑھت سنگھ دی اوتھے موت ہو گئی۔
فیر ਸਰਦਾਰ ਚੜ੍ਹਤ ਸਿੰਘ ਆਪਣੇ ਪਿੱਛੇ ਦੋ ਪੁੱਤਰ ਮਹਾਂ ਸਿੰਘ, ਹਾਂਜੀ, ਤੇ ਸੁਦੇਸ਼ ਸਿੰਘ ਤੇ اک اپنی ਬੇਟੀ ਨੂੰ ਛੱਡ ਕੇ ਟੁਰ ਗਏ। ਤੇ ਮਹਾਂ ਸਿੰਘ ਜਿਹੜਾ ਸੀਗਾ, ਉਹ ਉਦੋਂ ਕੋਈ 9-10 ਸਾਲ ਦਾ ਸੀ। ਤੇ ਮਹਾਂ ਸਿੰਘ ਦੀ ਮਾਤਾ ਨੇ ਨਾਲ ਇੱਕ ਜੈ ਸਿੰਘ ਸਰਦਾਰ ਨੂੰ ਨਾਲ ਲੈ ਕੇ, ਜੋ ਉਹਨਾਂ ਦੀ ਨਾਲ ਹਕੂਮਤ ਵਿੱਚ ਕੰਮ ਕਰਦਾ ਸੀ, ਉਹਨਾਂ ਨੂੰ ਨਾਲ ਲੈ ਕੇ ਤੇ ਉਹਨਾਂ ਨੇ ਨਾ ਉਹ ਕਾਰਜਕਾਲ ਸੰਭਾਲਿਆ। ਥੋੜ੍ਹੇ ਚਿਰ ਬਾਅਦ ਕੀ ਕੀਤਾ ਕਿ ਮਹਾਂ ਸਿੰਘ ਦੀ ਮਾਤਾ ਨੇ ਉਹ ਜਿਹੜਾ ਕਿਲ੍ਹਾ ਬਣਾਇਆ ਸੀ ਨਾ ਚੜ੍ਹਤ ਸਿੰਘ ਹੋਣਾਂ ਨੇ, ਹਾਂਜੀ, ਉਹਨੂੰ ਢਵਾ ਕੇ ਬਹੁਤ ਖੁੱਲ੍ਹਾ ਤੇ ਮਜ਼ਬੂਤ ਕੀਤਾ। ਜਦੋਂ ਮਜ਼ਬੂਤ ਕਿਲ੍ਹਾ ਅਜੇ ਹੋਇਆ ਹੀ ਆ, ਥੋੜ੍ਹੇ ਚਿਰ ਬਾਅਦ ਹੀ ਤੇ ਮਹਾਂ ਸਿੰਘ ਦੀ ਤੇ ਸਰਦਾਰ ਗੰਡਾ ਸਿੰਘ ਭੰਗੀ, ਹਾਂਜੀ, ਜਿਹੜੇ ਉਦੋਂ ਸਰਦਾਰ ਚੜ੍ਹਤ ਸਿੰਘ ਨਾਲ ਲੜੇ ਸੀ, ਤੇ ਮਹਾਂ ਸਿੰਘ ਨਾਲ ਉਹਨਾਂ ਦੀ ਸੁਲ੍ਹਾ ਹੋ ਗਈ। ਅੱਛਾ। ਸੁਲ੍ਹਾ ਹੋ ਗਈ ਤੇ ਉਹਨਾਂ ਦੀ ਆਪੋ ਚ ਦੀ ਦੋਸਤੀ ਹੋ ਗਈ। ਹਾਂਜੀ। ਥੋੜ੍ਹੇ ਚਿਰ ਬਾਅਦ ਹੀ ਸਰਦਾਰ ਮਹਾਂ ਸਿੰਘ ਦਾ ਵਿਆਹ ਹੋ ਗਿਆ ਤੇ ਵਿਆਹ ਉਹਨਾਂ ਦਾ ਹੋ ਗਿਆ ਜਗਪਤ ਸਿੰਘ ਜੀਂਦ, ਹਾਂਜੀ, ਦੀ ਸਪੁੱਤਰੀ ਰਾਜ ਕੌਰ ਮਲਿਆਣ, ਮਲਿਆਵਣ ਕੀ ਹੁੰਦੀ ਕਿ ਹਾਂ, ਮਲਿਆਣ, ਹਾਂ।
ਮਲਿਆਣ।
ਹਾਂਜੀ। ਮਲਿਆਣ ਨਾਲ ਬੜੀ ਧੂਮ ਧਾਮ ਨਾਲ ਹੋਇਆ। ਅੱਛਾ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਲਾਗੇ ਇੱਕ ਰਸੂਲਪੁਰ ਦਾ ਰਾਜਾ ਸੀ ਪੀਰ ਮੁਹੰਮਦ ਖਾਨ। ਕਿ ਨੌਜਵਾਨ ਮਹਾਂ ਸਿੰਘ ਨੂੰ ਪਤਾ ਲੱਗਾ ਕਿ ਰਸੂਲਪੁਰ ਦਾ ਇੱਕ ਹਾਕਮ ਹੈ, ਹਾਂਜੀ, ਪੀਰ ਮੁਹੰਮਦ ਖਾਨ ਚੱਠਾ, ਪੀਰ ਮੁਹੰਮਦ ਖਾਨ ਚੱਠਾ, ਜੋ ਕਿ ਬੜਾ ਪੱਖਪਾਤੀ ਤੇ ਜਾਤੀਵਾਦੀ ਬੰਦਾ ਹੈ। ਅੱਛਾ। ਤੇ ਉਹਨੇ ਹਿੰਦੂਆਂ ਨੂੰ ਤੇ ਆਮ ਪਰਜਾ ਨੂੰ ਬੜਾ ਤੰਗ ਕਰਦਾ ਸੀ। ਉਹ ਕਹਿੰਦੇ ਕਿ ਜਿਹੜਾ ਵੀ ਰਾਹਗੀਰ ਲੰਘਦਾ ਸੀ ਨਾ ਉੱਥੋਂ ਦੀ, ਉਹਦੇ ਕੋਲ ਪੈਸੇ ਵਸੂਲਦਾ ਹੁੰਦਾ ਸੀ। ਅੱਛਾ ਜੀ। ਤੇ ਬਿਨਾਂ ਪੈਸੇ ਤੇ ਬਿਨਾਂ ਚੜ੍ਹਤ ਚੜ੍ਹਾਵੇ ਦੇ ਉਹ ਕਿਸੇ ਨੂੰ ਲੰਘਣ ਨਹੀਂ ਸੀ ਦਿੰਦਾ। ਅੱਛਾ ਜੀ। ਤੇ ਇਸੇ ਗੱਲ ਨਾਲ ਇੱਕ ਹੋਰ ਗੱਲ ਹੋਈ ਕਿ ਵੇਖੋ, ਲੋਕੀ ਡਰਦੇ ਉੱਧਰੋਂ ਲੰਘਣੋਂ ਹੀ ਹਟ ਗਏ। ਜਦ ਉੱਧਰੋਂ ਲੰਘਣਾ, ਰਾਹਗੀਰ ਲੰਘਣੋਂ ਹਟ ਗਏ ਤੇ ਉਹ ਰਾਹ ਹੀ ਬੰਦ ਹੋ ਗਏ। ਅੱਛਾ। ਇਸ ਗੱਲ ਤੇ ਜਦ ਸਰਦਾਰ ਮਹਾਂ ਸਿੰਘ ਨੇ ਇਹ ਗੱਲਾਂ ਸਾਰੀਆਂ ਸੁਣੀਆਂ, ਹਾਂਜੀ, ਉਹਨਾਂ ਨੂੰ ਬਹੁਤ ਗੁੱਸਾ ਆਇਆ। ਗੁੱਸਾ ਆਇਆ ਤੇ ਉਹਨਾਂ ਕਹਿੰਦਾ ਵੀ ਗਰੀਬ ਪਰਜਾ ਦੇ ਨਾਲ ਤੇ ਬਹੁਤ ਜ਼ਿਆਦਾ ਇਹ ਧੱਕਾ ਕਰ ਰਿਹਾ ਵਾ। ਬਿਲਕੁਲ। ਉਹਨੇ ਇਹ ਗੱਲ ਨਾ ਸਹਾਰਦੇ ਹੋਏ ਆਪਣੇ ਨਾਲ ਨਾ 600 ਦੇ ਕਰੀਬ ਜਵਾਨ ਨਾਲ ਲਏ। ਇਹ ਗੱਲ ਹੈਗੀ ਆ ਕੋਈ 1778 ਦੀ। ਬਿਲਕੁਲ। ਆਪਣੇ ਨਾਲ ਜਵਾਨ ਲੈ ਕੇ ਤੇ ਜਾ ਕੇ ਰਸੂਲਪੁਰ ਤੇ ਧਾਵਾ ਬੋਲਤਾ।
ਜਦ ਧਾਵਾ ਬੋਲਿਆ ਤੇ ਉਹੜਾ ਪੀਰ ਮੁਹੰਮਦ ਸੀ, اوہ ایہناں توں ڈر گیا تے ایہناں دا مقابلہ نہیں کر سکیا۔ جدوں اوہدے کول مقابلہ نہ ہویا تے اوہ جا کے اپنے قلعے چ لک گیا، جیہڑا اگے بڑے فنکارے ماردا سی۔ ہاں جی۔ تے اوہ جد قلعے وچ لک گیا تے مہاں سنگھ نے قلعے نوں گھیر لیا۔ اگوں شہر دے وی آلے دوالے تے اپنا قبضہ کر لیا۔ ہاں جی۔ تے مہاں سنگھ نے قلعہ گھیریا تے شہر گھیر کے تے اوہدے تے اپنی جے جے کار کر لئی۔ تے اوہدا رسول پور دا ناں بدل کے تے رام گڑھ رکھ تا۔ تے رام گڑھ رکھن توں بعد، ایہنوں فتح کرن توں بعد اوہ لاگے لگدا اک علی گڑھ شہر سی۔ ہاں جی۔ اوتھے جا کے دھاوا بولیا تے اوہنوں فتح کر لیا۔ اوہنوں فتح کر کے تے اوہدا ناں وی علی گڑھ توں اکال گڑھ رکھ تا۔ اکال گڑھ رکھ تا۔ تے سندھو صاحب، اک خاص گل ایہہ آ کہ اجے تک کہندے کہ اوتھے جیہڑے مہاں سنگھ نے ناں رکھے سی، ہاں جی۔ رام گڑھ تے اکال گڑھ، ہاں جی۔ اجے تک اوہ تحصیلاں وچ تے ضلعیاں دے وچ اوسے طرح ہی چل رہے۔ اچھا جی۔ اجے تک، ہاں۔
اچھا۔
ہاں جی۔
پاکستان دے وچ؟
پاکستان دے وچ اجے تک اوسے طرح ہی اوہناں دے ناں اوہی چل رہے آ، جیہڑے کہ تحصیلاں چ وی، ضلعے دے وچ وی، جیہڑے وی ضلعے چ ہیگے آ۔
جیہڑے رکھے گئے۔
ہاں، تے اس توں بعد مہاں سنگھ دا ناں کافی پرچلت ہو گیا۔ ہاں جی۔ لوکاں وچ بڑی ایہناں دا ستکار ودھ گیا، پیار ودھ گیا۔ فیر ایہدے نال ایہہ ہویا کہ جیہڑے لاگے سردار سی نا اپنیاں اپنیاں سلطنت دے، ہاں جی۔ جیہڑے لاگے لاگے سردار سی نا، مطلب مہان سردار جیہڑے کہاؤندے، کہندے کہاؤندے سی، ہاں۔ اوہ سارے نا فیر مہاں سنگھ نال آ کے رل گئے، ایہناں دی مثل دے وچ آ گئے تے مہاں سنگھ دی مثل جیہڑی آ نا بڑی مضبوط تے بڑی قابض ہو گئی، جیہدے نال فیر مہاں سنگھ ہوناں دا بڑا چر ڈنکا چلدا رہیا سرداری دا۔ اگوں سندھو صاحب، جیہڑا اگلا ایپیسوڈ آ، اوہ بڑا ودھیا تے مہان آ وی جیہدے وچ شیرے پنجاب مہاراجا رنجیت سنگھ دا جنم ہونا تے اوہدے بارے تہانوں اگلے ایپیسوڈ چ دساں گے۔
ٹھیک ہے جی۔
تے اوہناں دے جنم توں فیر اگے شروع ہوئے گا جو ہوئے گا۔ ایہہ تہانوں پرانی آپاں اوہناں دی خاندانی، اوہناں دے بزرگاں دیاں گلاں دسیاں نیں تے مہاراجا رنجیت سنگھ تے فیر اگلے ایپیسوڈ چ شروع ہوگا جی۔
شروع ہو گیا۔
ایہدے نال تہانوں
پنجویں بھاگ جی۔ ٹھیک ہے جی، شیخ صاحب۔